ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮੇਰੇ ਬਹੁਤ ਹੀ ਪਿਆਰੇ ਸਤਿਕਾਰਯੋਗ ਯੂਟਿਊਬ ਚੈਨਲ ਵਾਲੇ ਚੈਨਲ ਵਾਲਿਓ, ਵੀਰ ਭਰਾਵੋ, ਫੇਸਬੁੱਕ ਵਾਲਿਓ, ਸਾਰੇ ਹੀ ਭਰਾਵਾਂ ਨੂੰ ਦੁਬਾਰਾ ਫੇਰ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਨਾਲੋਂ ਪਹਿਲਾਂ ਬੇਨਤੀ ਅਸੀਂ ਨੇ ਕਰਨੀ ਹੈ ਕਿ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਬੇਨਤੀ ਨੂੰ ਪ੍ਰਵਾਨ ਕਰਨਾ ਜੀ। ਅੱਗੇ ਬੇਨਤੀ ਤੁਹਾਨੂੰ ਅਸੀਂ ਦੱਸ ਰਹੇ ਹਾਂ, ਇਤਿਹਾਸਕ ਗੁਰਦੁਆਰਾ ਪਾਤਸ਼ਾਹੀ ਦਸਵੀਂ ਟਿੱਬੀ ਸਾਹਿਬ, ਇੱਥੇ ਅਸੀਂ ਖੜ੍ਹੇ ਹਾਂ। ਇਹ ਗੁਰਦੁਆਰਾ ਸਾਹਿਬ ਇਤਿਹਾਸਕ ਤੁਹਾਨੂੰ ਦੱਸਦੇ ਹਾਂ, ਇਤਿਹਾਸਕ ਗੁਰਦੁਆਰਾ ਇਹ ਦਸਵੇਂ ਪਾਤਸ਼ਾਹ ਦਾ। ਜਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਸਰਸਾ ਵਿਛੋੜਾ ਹੋਇਆ, ਉੱਥੇ ਦੇ ਬਾਅਦ ਰੋਪੜ ਆਏ। ਰੋਪੜ ਦੇ ਹੁੰਦੇ ਹੁੰਦੇ ਸਤਿਗੁਰੂ ਇਸ ਸਥਾਨ ਪਰ ਪਹੁੰਚੇ ਹੈ, ਜੋ ਕਿ ਇੱਥੇ ਤੇ ਚਮਕੌਰ ਦੀ ਗੜ੍ਹੀ ਵੀ ਨਜ਼ਰ ਆ ਰਹੀ ਹੈ। ਤੁਹਾਨੂੰ ਉਹ ਵੀ ਮੈਂ ਦਿਖਾ ਦਿੰਦਾ, ਸਾਹਮਣੇ ਤੁਹਾਨੂੰ ਵੀਡੀਓ ਦੇ ਵਿੱਚ ਦਿਖੂਗੀ। ਜੇ ਤੁਸੀਂ ਧਿਆਨ ਕਰਕੇ ਵੀਡੀਓ ਨੂੰ ਦੇਖੋਗੇ ਨਾ, ਸਾਹਮਣੇ ਚਮਕੌਰ ਦੀ ਗੜ੍ਹੀ ਨਜ਼ਰ ਆਊਗੀ। ਗੁਰਦੁਆਰਾ ਸਾਹਿਬ ਜੋ ਕਿ ਕਤਲਗੜ੍ਹ ਸਾਹਿਬ ਹੈ, ਉਹ ਸਾਹਮਣੇ ਨਜ਼ਰ ਆਊਗਾ ਗੁਰਦੁਆਰਾ ਸਾਹਮਣੇ ਐਨ ਬਿਲਕੁਲ ਨਿਸ਼ਾਨ ਸਾਹਿਬ ਦੇ ਐਨ ਖੂੰਜੇ ਦੇ ਸਾਹਮਣੇ ਦੇਖਣਾ ਸਾਰਿਆਂ ਨੇ। ਇੱਥੇ ਸਤਿਗੁਰਾਂ ਨੇ ਉਹ ਗੜ੍ਹੀ ਦੇਖੀ ਜਿੱਥੇ ਚਮਕੌਰ ਸਾਹਿਬ ਦੀ ਫਿਰ ਜੰਗ ਹੋਈ। ਇੱਥੇ ਚਾਲੇ ਪਾਏ ਸਤਿਗੁਰਾਂ ਨੇ ਇਸ ਟਿੱਬੀ ਪਰ। ਤੇ ਇੱਧਰਲੇ ਪਾਸੇ ਰਸਤਾ ਆਉਂਦਾ ਹੈ ਸਾਹਮਣੇ ਤੇ ਉਹ ਆਪਾਂ ਤੁਰ ਕੇ ਆ ਸਕਦੇ ਹਾਂ, ਹੇਠਾਂ ਤੇ ਰੋਡ ਹੈ, ਉੱਥੇ ਸਾਈਕਲ ਥੱਲੇ ਜਾਂ ਮੋਟਰਸਾਈਕਲ ਕਾਰ ਖੜ੍ਹਾ ਕੇ ਤੁਰ ਕੇ ਉਰੇ ਆ ਸਕਦੇ ਹਾਂ ਆਪਾਂ। ਇੱਥੇ ਆ ਕੇ ਇਸ ਥਾਂ ਦੇ ਆਪਾਂ ਦਰਸ਼ਨ ਕਰ ਸਕਦੇ ਹਾਂ। ਇਹ ਬਹੁਤ ਹੀ ਉੱਚੀ ਜਗ੍ਹਾ ਪਰ ਇਹ ਸਥਾਨ ਹੈ, ਜਿਹੜਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਥਾਨ ਹੈ। ਇਹ ਇੱਥੇ ਵੀ ਇਹ ਪ੍ਰਗਟ ਕੀਤਾ ਅਤੇ ਆਲੇ ਦੁਆਲੇ ਦਰਖਤ ਹੀ ਦਰਖਤ ਹੈ। ਇੱਥੇ ਵੀ ਸਾਨੂੰ ਸਾਹਮਣੇ ਐਨ ਦਰਖਤ ਦੇ ਵਿਚਾਲੇ ਨੂੰ ਗੁਰਦੁਆਰਾ ਸ੍ਰੀ ਚਮਕੌਰ ਸਾਹਿਬ, ਜੋ ਕਿ ਉੱਪਰ ਗੜ੍ਹੀ ਸਾਹਿਬ ਆ ਗੁਰਦੁਆਰਾ, ਉਹ ਨਜ਼ਰ ਆਊਗਾ ਐਨ ਬਿਲਕੁਲ। ਇੱਥੇ ਸਤਿਗੁਰਾਂ ਨੇ ਸਾਰਾ ਕੁਝ ਦੇਖ ਕੇ ਫਿਰ ਉੱਥੇ ਚਾਲੇ ਪਾਏ। ਇਹ ਇਤਿਹਾਸਕ ਗੁਰਦੁਆਰਾ, ਸੰਗਤਾਂ ਇੱਥੇ ਆ ਕੇ ਵੀ ਦਰਸ਼ਨ ਕਰਨਗੀਆਂ। ਅੰਦਰ ਤੇ ਸਾਨੂੰ ਅਸੀਂ ਦ੍ਰਿਸ਼ ਦਿਖਾਵਾਂਗੇ ਗੁਰਦੁਆਰਾ ਸਾਹਿਬ ਦੇ, ਅਤੇ ਇਹ ਬਾਹਰ ਤੇ ਸਾਨੂੰ ਅਸੀਂ ਦਿਖਾਇਆ। ਅਤੇ ਇੱਥੇ ਇਤਿਹਾਸਕ ਖੂਹ ਵੀ ਹੈ, ਜੋ ਕਿ ਸਤਿਗੁਰਾਂ ਨੇ ਜਲ ਛਕਿਆ ਤਾ ਆਪਣੇ ਸਿੰਘਾਂ ਸਮੇਤ। ਅਤੇ ਆਓ ਤੁਹਾਨੂੰ ਹੁਣ ਅੰਦਰ ਦੇ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਾਈਏ। ਦੇਖ ਲਓ ਅੰਦਰ ਦਰਬਾਰ ਸਾਹਿਬ ਇਸ ਤਰ੍ਹਾਂ ਕਿੰਨੀ ਵਧੀਆ ਇਹਦੇ ਉੱਪਰ ਕਢਾਈ ਕਰੀ ਵੀ ਹੈ। ਲਓ ਦੇਖ ਲਓ ਸਾਹਮਣੇ ਤੇ ਇਹ ਉਹ ਮਹਾਂਪੁਰਸ਼ ਹੈ ਜਿਨ੍ਹਾਂ ਨੇ ਇਸ ਸਥਾਨ ਨੂੰ ਪ੍ਰਗਟ ਕੀਤਾ। ਇਹ ਉਹਨਾਂ ਦੀ ਤਸਵੀਰ ਹੈ। ਇੱਕ ਸਤੰਬਰ ਉੱਨੀ ਸੌ ਚਾਲੀ, ਸਤਾਰਾਂ ਭਾਦੋ ਨੂੰ ਪਾਤਸ਼ਾਹੀ ਦਸਵੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਚਰਨ ਛੋਹ ਸਥਾਨ ਗੁਰਦੁਆਰਾ ਟਿੱਬੀ ਸਾਹਿਬ ਤਾਲਾਪੁਰ ਪ੍ਰਗਟ ਕਰਨ ਵਾਲੇ ਬ੍ਰਹਮ ਗਿਆਨੀ ਕਿਰਪਾਲ ਸਿੰਘ ਜੀ ਇਹ ਨੇ ਜਿਹਨੇ ਸਥਾਨ ਇਹ ਪ੍ਰਗਟ ਕੀਤਾ। ਅਤੇ ਇਹ ਤੁਹਾਨੂੰ ਦਿਖਾ ਰਹੇ ਹਾਂ ਕਿੰਨੀ ਵਧੀਆ ਦੇਖ ਕਿੰਨੀ ਵਧੀਆ ਆਲੇ ਦੁਆਲੇ ਸਾਰੀ ਦਰਬਾਰ ਸਾਹਿਬ ਦੇ ਕਢਾਈ ਕੀਤੀ ਹੋਈ ਲਓ, ਇੰਨੀ ਵਧੀਆ ਕਢਾਈ ਹੈ। ਇਹ ਅੰਦਰਲਾ ਦ੍ਰਿਸ਼ ਹੈ ਗੁਰੂ ਘਰ ਦਾ, ਅਤੇ ਆ ਕੇ ਤੁਸੀਂ ਇੱਥੇ ਦਰਸ਼ਨ ਕਰ ਸਕਦੇ ਹੈ ਅਤੇ ਦੇਖ ਸਕਦੇ ਆ। ਲਓ, ਚਾਰੇ ਪਾਸੇ ਤੇ ਅੰਦਰ ਦਰਬਾਰ ਸਾਹਿਬ ਦਾ ਇਹ ਕਿੰਨਾ ਵਧੀਆ ਸਾਰੀ ਪੇਂਟ ਕੀਤਾ ਵਾ ਐਨ। ਦੇਖ ਲਓ ਲਓ ਦਰਬਾਰ ਸਾਹਿਬ ਦਾ ਅੰਦਰ ਤੇ ਦ੍ਰਿਸ਼ ਆ, ਤੇ ਅੰਦਰ ਮਹਾਰਾਜ ਦੇ ਸਰੂਪ ਨੇ, ਤੇ ਸਾਰੇ ਦੇਖ ਸਕਦੇ ਆ, ਦਰਸ਼ਨ ਕਰ ਸਕਦੇ ਆ ਸਤਿਗੁਰਾਂ ਦੇ। ਤੇ ਇੱਧਰ ਸਾਰਾ ਇਤਿਹਾਸ ਲਿਖਿਆ ਵਾ, ਸਤਿਗੁਰੂ ਜਿਸ ਜਿਸ ਸਥਾਨ 'ਤੇ ਹੋ ਕੇ ਆਏ ਉਹ ਸਾਰਾ ਇਤਿਹਾਸ ਹੈ, ਇਹ ਇਤਿਹਾਸ ਲਿਖਿਆ ਵਾ ਉਰੇ। ਅਤੇ ਕਿੰਨੇ ਸੰਨ 'ਚ ਸਤਿਗੁਰੂ ਉਰੇ ਪਹੁੰਚੇ ਆ ਅਨੰਦਪੁਰ ਸਾਹਿਬ ਤੋਂ ਪੰਜ ਪਿਆਰਿਆਂ ਦੇ ਹੁਕਮ 'ਤੇ ਆ ਕੇ ਇੱਥੇ ਗੁਰੂ ਸਤਿਗੁਰੂ ਮਹਾਰਾਜ ਜੀ ਨੇ ਗੁਰਦੁਆਰਾ ਕੀਰਤਪੁਰ ਸਾਹਿਬ, ਗੁਰਦੁਆਰਾ ਬੁੰਗਾ ਸਾਹਿਬ, ਨਿਰਮੋਲਗੜ੍ਹ ਸਾਹਿਬ, ਸਹੀ ਟਿੱਬੀ, ਗੁਰਦੁਆਰਾ ਬੁੰਗਾ ਸਾਹਿਬ, ਭਰਤਗੜ੍ਹ, ਪਰਵਾੜ ਵਿਛੋੜਾ ਤੋਂ ਸਰਸਾ ਦੀ ਨਦੀ ਪਾਰ ਕਰਕੇ ਦੋ ਵੱਡੇ ਸਾਹਿਬਜ਼ਾਦੇ ਚਾਲੀ ਸਿੰਘਾਂ ਸਮੇਤ ਘਨੌਲੀ, ਮਲਕਪੁਰ, ਗੁਰਦੁਆਰਾ ਸਦਾ ਵਰਤ ਸ੍ਰੀ ਭੱਠਾ ਸਾਹਿਬ, ਨਿਹੰਗ ਕੋਟੜਾ ਸਿੰਘ, ਭਗਵੰਤਪੁਰਾ, ਬ੍ਰਾਹਮਣ ਮਾਜਰਾ, ਦੁਰਚੀ ਮਾਜਰਾ, ਸ੍ਰੀ ਕੰਗਾ ਸਾਹਿਬ, ਗੁਰਦੁਆਰਾ ਬੁਰੂ ਮਾਜਰਾ, ਗੁਰੂ ਮੰਜੀ ਸਾਹਿਬ ਤੋਂ ਹੁੰਦੇ ਹੋਏ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ ਇੱਥੇ ਪਹੁੰਚੇ ਸਤਿਗੁਰੂ। ਇਹ ਪਿੰਡ ਤਾਲਾਪੁਰ ਹੈ ਜਿਹੜਾ ਰੋਪੜ ਚਰਨ ਪਾਏ। ਇੱਥੇ ਪੀਰ ਰਹਿੰਦਾ ਸ਼ਹਿਨਸ਼ਾਹ, ਸਤਿਗੁਰੂ ਨੇ ਮਿਲਾਪ ਹੋਇਆ ਉਹ ਪੀਰ ਦੇ ਨਾਲ। ਇਹ ਪੂਰਾ ਇਤਿਹਾਸ ਆ ਜਿਹੜਾ ਇਹ ਮਗਰ ਫੌਜ ਲੱਗੀ ਵੀ ਤੀ, ਫਿਰ ਪੀਰ ਨੇ ਪਹਿਰਾ ਦਿੱਤਾ ਅਤੇ ਪੁੱਛ ਕੇ ਪੀਰ ਨੂੰ ਪੁੱਛਿਆ ਕਿ ਮੁਗਲ ਫੌਜ ਨੇ ਵੀ ਇੱਥੇ ਤੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਦੇਖਿਆ ਸਿੰਘਾਂ ਸਮੇਤ? ਅਤੇ ਫਿਰ ਪੀਰ ਨੇ ਆਖਿਆ ਕਿ ਇੱਥੇ ਸਤ ਆਪਣੇ ਸ਼ਹਿਨਸ਼ਾਹ ਉੱਚੀ ਆਵਾਜ਼ 'ਚ ਬੋਲੇ, ਇੱਥੇ ਅੱਲਾਹ ਤਾਲਾ ਦੀ ਫੌਜ ਹੈ, ਅੱਲਾਹ ਤਾਲਾ ਦੀ ਫੌਜ ਹੈ। ਮੁਗਲ ਫੌਜ ਜਰਨੈਲ ਸਮਝ ਗਿਆ ਕਿ ਇੱਥੇ ਤਾਂ ਕੋਈ ਨਹੀਂ ਹੈ, ਇਹ ਤਾਂ ਕੋਈ ਫਕੀਰ ਹੈ, ਅੱਲਾਹ ਤਾਲਾ ਦੀ ਮੌਜ ਵਿੱਚ ਬੋਲ ਰਿਹਾ ਹੈ। ਪਿੱਛੇ ਚਲੀ ਗਈ ਫਿਰ ਫੌਜ। ਫਿਰ ਸਤਿਗੁਰੂ ਇੱਥੇ ਤੇ ਚਾਲੇ ਪਾ ਕੇ ਫਿਰ ਬੜੇ ਇੱਥੇ ਵਰ ਦਿੱਤੇ ਇਸ ਜਗ੍ਹਾ ਨੂੰ ਸਤਿਗੁਰਾਂ ਨੇ। ਸਾਰਾ ਇੱਥੇ ਇਤਿਹਾਸ ਆ ਜਿਹੜਾ ਤੁਸੀਂ ਦੇਖ ਸਕਦੇ ਆ, ਅੱਗੇ ਤੁਹਾਨੂੰ ਦਿਖਾਵਾਂਗੇ।
ਆਪਾਂ ਬਾਹਰ ਉਹ ਖੂਹ ਵੀ ਦਿਖਾਉਂਦੇ ਹਾਂ। ਇਹੋ ਕਿਰਪਾਲ ਜਿਹਨੇ ਸਥਾਨੀ ਪ੍ਰਗਟ ਕੀਤਾ, ਆਪਾਂ ਤੁਹਾਨੂੰ ਦਿਖਾ ਦੇਵਾਂਗੇ ਬਾਹਰ ਤੇ ਵੀ। ਆਓ ਆਪਾਂ ਹੁਣ ਬਾਹਰ ਚੱਲਦੇ ਹਾਂ, ਤੁਹਾਨੂੰ ਬਾਹਰ ਉਹ ਸਥਾਨ ਹੁਣ ਦਿਖਾਉਂਦੇ ਹਾਂ ਤੇ ਇਤਿਹਾਸਿਕ ਗੱਲਾਂ ਤੁਸੀਂ ਫੇਰ ਦੇਖ ਸਕਦੇ ਆ। ਸਾਰਾ ਬਹੁਤ ਹੀ ਸ਼ਾਨਦਾਰ ਅੰਦਰ ਦਰਬਾਰ ਸਾਹਿਬ ਬਣਿਆ ਵਾ। ਆਓ ਆਪਾਂ ਹੁਣ ਬਾਹਰ ਚੱਲੀਏ। ਇੱਧਰਲੇ ਪਾਸੇ ਤੇ ਉਹ ਖੂਹ ਹੈ, ਪੁਰਾਤਨ ਖੂਹ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ। ਇੱਦਾਂ ਕਮਰੇ ਬਣੇ ਹੋਏ ਆ ਇੱਥੇ, ਰਿਹਾਇਸ਼ੀ ਕਮਰੇ ਇੱਥੇ। ਨਿਹੰਗ ਸਿੰਘਾਂ ਦਾ ਇੱਥੇ ਪਹਿਰਾ ਰਹਿੰਦਾ ਹਰ ਟਾਈਮ। ਤੇ ਇਹਨਾਂ ਨੇ ਬਣਾਇਆ ਵਾ ਸ਼ੈੱਡ ਇੱਥੇ ਲੰਗਰ ਹਾਲ ਵਰਗਾ। ਤੇ ਆਹ ਪੁਰਾਤਨ ਖੂਹ ਆ ਉਹ, ਜਿਹੜੇ ਖੂਹ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਲ ਛਕਿਆ ਤਾ। ਇੱਦਾਂ ਹੁਣ ਉੱਪਰ ਢਕਿਆ ਵਾ ਇਹ ਖੂਹ, ਇਹ ਜਲ ਇੱਦਾਂ ਹੀ ਆ ਸਾਰਾ। ਇਹ ਪੁਰਾਤਨ ਖੂਹ ਆ ਸਾਰੇ ਇਹ। ਤੇ ਮੋਟਰ ਵਗੈਰਾ ਲੱਗੀ ਵੀ ਹੈ ਜਿਹਦੇ ਪਾਣੀ ਕੱਢਦੇ ਆ। ਸਾਰਾ ਪੁਰਾਤਨ ਖੂਹ ਆ ਇਹ। ਇੱਥੇ ਸਤਿਗੁਰਾਂ ਨੇ ਜਲ ਛਕਿਆ ਆ ਕੇ। ਇੱਦਾਂ ਬਸ ਤੁਹਾਨੂੰ ਸਾਰਾ ਇਹ ਇਤਿਹਾਸ ਆ ਜਿਹੜਾ ਇਹ ਇੱਥੇ ਆ ਕੇ ਤੁਸੀਂ ਦਰਸ਼ਨ ਕਰ ਸਕਦੇ ਆ। ਰੋਡ ਵੀ ਆਉਂਦੀ ਹੈ ਨਾ ਆ ਇੱਧਰਲੇ ਪਾਸੇ ਤੇ। ਆਹ ਬਹੁਤ ਪੁਰਾਣਾ ਪਿੱਪਲ ਬਰੋਟਾ ਖੜ੍ਹਾ ਹੈ, ਟਿੱਬੀ ਸਾਹਿਬ ਗੁਰਦੁਆਰਾ ਹੈ। ਸਾਰੇ ਤੁਹਾਨੂੰ ਇਹ ਦਰਸ਼ਨ ਕਰਾਏ ਆ ਅਸੀਂ। ਇੱਧਰ ਰੋਡ ਆਉਂਦੀ ਹੈ ਇੱਥੇ ਥੱਲੇ ਤੇ ਰੋਡ ਉੱਪਰ ਆ ਜਾਂਦੀ ਹੈ ਐਨ ਆਹ ਸਾਹਮਣੇ ਦਿਖ ਸਕਦੀ ਆ। ਉਹ ਸਾਹਮਣੇ ਉਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਰ ਦਿੱਤਾ, ਪੀਰ ਬੈਠਾ ਤਾ ਥੱਲੇ, ਉਹਦਾ ਵੀ ਸਥਾਨ ਹੈ। ਥੋੜ੍ਹੇ ਜਾਂਦੇ ਜਾਂਦੇ ਸਾਨੂੰ ਉਹ ਵੀ ਮਾੜੀ ਇੱਕ ਚੀਜ਼ ਦਿਖਾ ਦਿੰਦੇ ਆ। ਇੱਧਰ ਦੁਬਾਰਾ ਫੇਰ ਦਰਸ਼ਨ ਕਰ ਲਓ ਗੁਰਦੁਆਰਾ ਟਿੱਬੀ ਸਾਹਿਬ ਦੇ, ਤੇ ਤੁਸੀਂ ਦੇਖ ਸਕਦੇ ਆ ਗੁਰਦੁਆਰਾ ਟਿੱਬੀ ਸਾਹਿਬ। ਹੁਣ ਆਪਾਂ ਤੁਹਾਨੂੰ ਉਹ ਪੀਰ ਦੀ ਜਗ੍ਹਾ 'ਤੇ ਥੋੜ੍ਹੇ ਦਰਸ਼ਨ ਕਰਾ ਦਿੰਦੇ ਹਾਂ। ਆਹ ਪੀਰ ਆ ਉਹ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੈ ਰਹੇ ਲਾਇਆ ਤਾਂ ਜਦ ਮੁਗਲ ਫੌਜ ਨੇ ਇੱਥੇ ਆ ਕੇ ਪੁੱਛਿਆ ਪੀਰ ਨੂੰ, ਇਸ ਨੇ ਕਿਹਾ ਤਾ ਵੀ ਅੱਲਾਹ ਤਾਲਾ ਆਪਣੀ ਫੌਜ ਲਈ ਬੈਠਾ। ਉਹ ਸਮਝ ਗਿਆ ਤਾਂ ਪੀਰ ਆ ਕੋਈ, ਮੁੜ ਗਈ ਫੌਜ ਦੇਖ ਕੇ। ਇਹ ਸਥਾਨ, ਇਹ ਸੜਕ ਜਾਂਦੀ ਆ, ਰੋਡ ਆ ਜਿਹੜੀ ਥੱਲੇ ਤੇ ਆ ਰਹੀ ਆ ਸਾਰੀ। ਇੱਥੇ ਦਾ ਰਸਤਾ ਇੱਦਾਂ ਦਾ ਇਹ। ਤੇ ਆਹ ਇੱਧਰ ਨੂੰ ਸੜਕ ਸੜਕ ਆ ਜਿਹੜੀ ਇਹ ਇਹ ਗੁਰਦੁਆਰਾ ਸਾਹਿਬ ਜਾਂਦੀ ਆ ਸੜਕ ਇਹ। ਸਾਨੂੰ ਵੀ ਐਂ ਤਾਂ ਕਿਤੇ ਹੋਰ ਪਾਸੇ ਪਿੰਡ ਪੁੰਡ ਨੂੰ ਜਾਂਦੇ ਕੋਈ ਨਹੀਂ। ਇੱਦਾਂ ਆਹ ਪੀਰ ਆ ਉਹ, ਤੇ ਇਹਦੀ ਬਣਾਈ ਵੀ ਇੱਥੇ ਜਾਂ ਕਬਰ ਬਣੀ ਵੀ ਇਹਦੀ। ਇਹੀ ਇੱਥੇ ਇਤਿਹਾਸ ਵੀ ਲਿਖਿਆ ਵਾ ਤੇ ਸਾਰਾ ਦੇਖ ਦੇਖਦੇ ਆ। ਆਹ ਲਿਖਿਆ ਵਾ ਤੇ ਆਹ ਇਤਿਹਾਸ ਬਿਲਕੁਲ ਸਾਰਾ ਉਰੀ ਉਹੀ ਲਿਖਿਆ ਵਾ ਇਹਦੇ ਉੱਪਰ ਹੀ। ਆਹ ਦੇਖੋ, ਆਹ ਇਤਿਹਾਸ ਸਾਰਾ ਉਹੀ ਲਿਖਿਆ ਹੋਇਆ ਹੈ, ਜਿਹੜਾ ਅੰਦਰ ਲਿਖਿਆ ਵਾ ਇਤਿਹਾਸ ਉਹੀ ਹੈ। ਗੁਰਦੁਆਰਾ ਸਾਹਿਬ ਦੇ ਮੈਂ ਤੁਹਾਨੂੰ ਪੜ੍ਹ ਕੇ ਸੁਣਾਇਆ, ਟਿੱਬੀ ਸਾਹਿਬ ਗੁਰਦੁਆਰਾ ਜਿਹੜਾ, ਉਹੀ ਲਿਖਿਆ ਵਾ ਇਤਿਹਾਸ ਬਿਲਕੁਲ ਤੁਸੀਂ ਦੇਖ ਸਕਦੇ ਆ। ਜਿਹੜਾ ਪੀਰ ਆ, ਇਹਨੇ ਇੱਥੇ ਫਿਰ ਪਹਿਰਾ ਲਾਇਆ ਤਾਂ ਫਿਰ ਸਤਿਗੁਰੂ ਉੱਪਰ ਬੈਠੇ ਟਿੱਬੀ ਦੇ ਉੱਪਰ ਜਾ ਕੇ ਸਿੰਘਾਂ ਸਮੇਤ, ਤੇ ਆ ਉਹਦੀ ਇੱਥੇ ਬਣਾਈ ਹੋਈ ਜਗ੍ਹਾ ਆਹ ਪੀਰ ਦੀ। ਇਹਨੇ ਇੱਥੇ ਆ ਕੇ ਸਤਿਗੁਰਾਂ ਦੇ ਬਿਲਕੁਲ ਇਤਿਹਾਸ ਅਸੀਂ ਦੇਖ ਸਕਦੇ ਹਾਂ ਇਹ ਗੁਰਦੁਆਰਾ ਟਿੱਬੀ ਸਾਹਿਬ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ, ਕਮੈਂਟਾਂ 'ਚ ਦੱਸਣਾ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।